ਕਿਤੇ ਉਦੋਂ ਤੁਹਾਡੇ ਵਾਲੀ ਤਰ੍ਹਾਂ ਚੱਲੇ ਨਾ। Welcome Nawab Singh ਦਾ। Nawab ਸਿੰਘ ਨੂੰ ਕੋਈ ਪਤਾ ਨਹੀਂ।
ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੌਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵੀ ਵਧੀਆ ਵਾਂ। ਸੋ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵਾਂ ਵਲੌਗ ਲੈ ਕੇ। ਸੋ ਅੱਜ ਚੱਲੇ ਹਾਂ ਅਸੀਂ Nawab ਦੀ ਭੂਆ ਕੋਲੇ, Nawab ਨੂੰ ਲੈ ਕੇ ਪਹਿਲੀ ਵਾਰ, ਸੋ ਵਧਾਈ ਦੇਣ। ਤੇ ਪਹਿਲੀ ਵਾਰ ਚੱਲੇ ਹਾਂ, Nawab ਪਹਿਲੀ ਵਾਰ ਚੱਲਿਆ ਸਾਡਾ ਭੂਆ ਕੋਲੇ। ਤੇ ਹੁਣ ਬਸ ਮਿਠਾਈ ਲਿਆਂਦੀ ਆ, ਸੋ ਮਿਠਾਈ ਦਿਖਾਉਂਦੇ ਆ ਤੁਹਾਨੂੰ। ਚ ਗੱਡੀ ਵੀ ਧਵਾ ਲੈਂਦੇ ਆ। ਹੈਂ?
ਹੋਰ ਕੀ ਕਰਨਾ ਤੂੰ? ਧੋ ਧੋ ਹੀ ਰੰਗ ਪੱਟੀ ਚੱਲ।
ਧਵਾਉਣੀ ਤਾਂ ਹੈ ਹੀ ਸੀ। ਸੋ ਆਹ ਲਿਆਂਦੀ ਮਿਠਾਈ।
ਆ ਕੀ ਲਿਆਂਦਾ?
ਜਰਸੀ ਪਾਉਣ ਵਾਸਤੇ।
ਹਾਂ, ਜਰਸੀ ਪਾਉਣ।
ਆਹ ਲਿਆਂਦੀ ਆ ਕਿਲੋ ਆਲੂ ਆ, ਕਿਲੋ ਬਤਾਊਂ ਆ, ਕਿਲੋ ਗੁਲਾਬ ਜਾਮੁਨ ਆ, ਕਿਲੋ ਵਿੱਚ ਲੱਡੂ ਆ। ਉਹ 'ਚ ਕਿਲੋ ਗੁਲਾਬ ਜਾਮੁਨ, ਕਿਲੋ ਲੱਡੂ ਪਰਲੀ ਚ।
ਹਾਂ।
ਇਹ ਚ 3 ਕਿਲੋ ਲੱਡੂ ਆ। ਤੇ ਉਹ 'ਚ ਹੈਗਾ ਵਾ ਤੇ ਪੰਜ, ਤਿੰਨ, ਦੋ, ਦੋ ਮਠਾਈਆਂ ਵਾ ਉਹ 'ਚ। ਮਲਾਈ ਚਾਪ ਆ ਇੱਕ, ਇੱਕ ਚ ਮਲਾਈ ਚਾਪ ਆ, ਇੱਕ ਚ ਉਹ ਆ।
ਰਸਮਾਂ ਤੇਰੀ ਗਿਆ ਸੀ।
ਸੈਂਟ ਪੀਸ, ਸੈਂਟ ਰਸਮਾਂ ਤਾਂ ਹੈ ਨਹੀਂ ਸੀ।
ਤੇ ਰਸਮਾਂ ਤੇਰੀ ਗਿਆ ਸੀ। ਇਹਨਾਂ ਦੇ ਹੁੰਦੀ ਨਹੀਂ ਮੈਨੂੰ ਲੱਗਦੀ।
ਉਹ ਸੈਂਟ ਪੀਸ ਨਹੀਂ, ਚੋਕਲੇਟ, ਚੋਕਲੇਟ ਵਾਲਾ ਨਹੀਂ ਹੁੰਦਾ, ਚੋਕਲੇਟ ਵਾਲਾ ਉਹ।
ਚਲ।
ਠੀਕ ਆ।
ਆਹ ਕਿਹਦਾ?
Nawab ਦਾ।
ਇਹ ਕੀ ਲਿਆ?
ਇਹ ਖਾਣਾ ਖਾਣਾ।
ਆ ਜਵਾਕਾਂ ਦਾ ਲਿਆ?
ਨਹੀਂ, ਨਹੀਂ ਲੈਂਦਾ, ਚੇਤਾ ਭੁੱਲ ਗਿਆ ਮੈਂ।
ਲੈ, ਉਹ ਜਵਾਕਾਂ ਨੇ ਨਹੀਂ ਕੁਛ ਵੀ, ਨਾ ਉਹ।
ਜਾਂਦੇ ਫਿਰ ਲੈ ਜਾਂਗੇ।
ਉਹ ਚੇਤਾ ਭੁੱਲ ਗਿਆ ਨਾ, ਨਹੀਂ ਮੈਨੂੰ ਮਤਲਬ, ਤੂੰ ਐਂ ਹੀ ਕਰਦਾ ਹੋਣਾ ਹਰੇਕ ਵਾਰੀ। ਆਹੋ, ਚੇਤਾ ਭੁੱਲ ਗਿਆ, ਚੇਤਾ ਭੁੱਲ ਗਿਆ।
ਟਾਈਮ ਮੈਂ ਦੇਖਿਆ ਜੀ, ਟਾਈਮ ਦੇਖ ਲਓ ਕਿੰਨਾ ਹੋ ਗਿਆ। ਟਾਈਮ ਹੋ ਗਿਆ ਜੀ 1 ਵੱਜ ਚੱਲਿਆ। ਇਹ ਹਜੇ ਤਿਆਰ ਹੀ ਨਹੀਂ ਹੋਈਆਂ, ਕੋਈ ਵੀ ਨਹੀਂ ਤਿਆਰ ਹੋਇਆ ਦੋਵਾਂ ਚੋਂ। ਕਿਵੇਂ? ਤੇ ਮੈਂ ਤਾਂ ਆਈ ਜਾਣਾ ਸੀ।
ਕਹਿੰਦਾ 1 ਵੱਜ ਗਿਆ, ਤਿਆਰ ਨਹੀਂ ਹੋਈਆਂ।
ਇੱਕ ਆਹ ਦੇਖ ਲਓ, ਆਹ ਉੱਧਰ ਤੁਰੀ ਫਿਰਦੀ ਹਜੇ।
ਕੱਪੜੇ ਪਾ ਕੇ ਮੈਂ ਪਹਿਲਾਂ ਪ੍ਰੈਸ ਕੀਤੇ।
ਉਹ ਵੀ ਐਕਸਾਈਟਿੰਗ ਕਿਉਂ ਨਾ ਹਰੇ ਜਿਹੇ ਰੰਗ ਦੀ ਲਵੀ। ਬੱਚਿਆਂ ਵਾਸਤੇ ਆਹ। ਝੰਡੂ ਬਾਮ ਕਿਹਨੂੰ ਕਹਿੰਦੇ ਹੁੰਦੇ ਸਰ?
Nawab ਸਾਡਾ ਸੁੱਤਾ ਪਿਆ।
ਉਹ ਹੀ ਆ। ਝੰਡੂ ਬਾਮ ਜਿਹਨੂੰ ਕਹਿੰਦੇ ਹੁੰਦੇ ਆ।
ਉਹੀ ਆ, ਬੇਬੀ ਰੱਬ ਹੀ ਆ। ਝੰਡੂ ਬਾਮ ਹੀ ਆ।
ਬੇਬੀ ਹੱਬ ਕੇ ਬੇਬੀ ਬੇਬੀ ਰੱਬ ਆ।
ਰੱਬ, ਰੱਬ, ਰੱਬ।
ਚਲੋ ਬਈ, ਚਲੋ ਹੁਣ ਚੁੱਕੋ ਟਿੰਡ ਪੌੜੀ। ਤੋੜਨਾ ਹਾਂ।
ਚੱਲ, ਹਟ ਜਾ।
ਚਾਬੀ ਲੈ ਆ?
ਗੱਡੀ ਦੀ?
ਹਾਂ।
ਇਹ ਨਾ ਸਾਰਾ ਸਹੀ ਕਰਨ ਵਾਲਾ ਲਵੇ, ਟੁੱਟਾ ਪਿਆ ਆਹ।
ਆ ਲੈ।
ਉਹ ਲੈ।
ਚਲੋ, ਕੀ ਸਹੀ ਕਰਾਉਣ ਵਾਲਾ?
ਆਹੋ।
ਫੱਟਾ।
ਹਾਂ।
ਫੱਟਾ ਕਰਾਵਾਂਗੇ। ਜੋ ਡਰਾਈ ਕਲੀਨ ਕਰਾਈ ਨਾ, ਉਹ ਕਹਿੰਦਾ ਸੀ ਅਸੀਂ ਕਰ ਦਵਾਂਗੇ।
ਮੈਂ ਟੱਚੀ ਰੱਖਣ ਆਈ, ਰਖਾਉਣ ਆਈ, ਮੈਨੂੰ ਦੇਤਾ ਗਿਫਟ ਆਹ।
ਆ ਖਾਲੀ ਹੈ ਕਿ ਆ ਖਾਲੀ ਹੈ? ਹੈਂ? ਉਹ ਉਧਰ ਦੇ।
ਆ ਗਈ ਸਾਡੀ ਮੇਮ ਵੀ ਆ ਗਈ ਸਾਡੀ Nawab ਦੀ ਮੰਮੀ।
Nawab ਭਾਵੇਂ ਦੇਖ ਕੇ ਡਰ ਜੇ।
ਆਹ ਕਿਹੜੀ ਆ ਗਈ? ਆ ਕਿਹੜੀ ਆ ਗਈ?
ਅੱਛਾ,
ਉਹ ਤਾਂ ਮੌਜਾਂ ਨਾਲ ਸੁੱਤਿਆ ਪਿਆ, ਉਹਨੂੰ ਕੋਈ ਪਤਾ ਨਹੀਂ ਵੇਖ ਹੈਂ।
ਸਾਡਾ ਕਾਕਾ ਦੇਖੋ, ਆਪਦੇ ਨਾਲ ਵੱਡੇ ਬੂਟ ਪਾਇਆ ਸਾਡੇ ਕਾਕੇ ਨੇ। ਵੇਖ, ਭੱਜੇ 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 ਫਿਰਦੇ ਬੂਟ।
ਬਾਬੂ ਨੇ ਬਾਬੂ ਜੀ, ਬਾਬੂ ਜੀ, ਚੱਲੀਏ, ਉੱਥੇ ਚੱਲੋ, Bhuaa ਕੋ, Bhuaa ਕੋ ਚੱਲੀਏ, ਚੀਜ਼ੀਆਂ ਖਾਈਏ, ਚੀਜ਼ੀਆਂ ਚੱਲ ਕੇ Bhuaa ਕੋ। ਉਹ ਬੱਲੇ ਦੇ ਤਾਂ ਇੱਕ ਬੱਲੇ।
ਚਲੋ ਚਲੀਏ। ਚਲੋ ਜੀ, ਅਸੀਂ ਹੋ ਗਏ ਰੈਡੀ, ਹੁਣ ਚੱਲੇ ਅਸੀਂ। ਪਰਸ ਗੱਡੀ 'ਚ ਪਿਆ ਹਨਾ। ਸੋ ਅਸੀਂ ਹੁਣ ਚੱਲ ਪਏ ਹਾਂ ਘਰੋਂ ਤੇ ਜਾਈ ਜਾਂਦੇ ਹਾਂ ਦੀਦੀ ਹੁਣਾਂ ਕੋਲੇ, ਤੇ ਸਾਨੂੰ ਟਾਈਮ ਲੱਗੂਗਾ ਕੋਈ ਅੰਦਾਜ਼ਾ ਅਰਾਊਂਡ ਅੱਧਾ ਘੰਟਾ, ਅੱਧਾ ਘੰਟਾ ਮੰਨ ਲਓ ਹਨਾ, ਅੱਧਾ ਘੰਟਾ ਲੱਗਣਾ ਸਾਨੂੰ ਪਹੁੰਚਣ ਤੇ। ਤੇ ਜਾ ਕੇ ਮਿਲਾਉਂਦੇ ਆ ਫਿਰ। ਜਿਹਦੀ ਵਧਾਈ ਲੈ ਕੇ ਚੱਲੇ ਆ, ਉਹ ਤਾਂ ਢੋਲ ਸੁੱਤਾ ਪਿਆ, ਉਹਨੂੰ ਤਾਂ ਕੋਈ ਪਤਾ ਹੀ ਨਹੀਂ ਵੀ ਕਿੱਥੇ ਜਾਈ ਜਾਂਦੇ ਕਿੱਥੇ ਨਹੀਂ, ਸੁੱਤਾ ਹੀ ਪਿਆ।
ਕਿੱਥੇ ਜਾਣੇ ਕਿੱਥੇ ਆਉਣੇ ਕੋਈ ਪਤਾ ਨਹੀਂ ਆ।
ਆਈ ਜੇ ਘਰੇ ਹੁੰਦਾ ਤਾਂ ਇਹਨੇ ਹੁਣ ਉੱਠ ਜਾਣਾ ਸੀਗਾ, ਇੰਨਾ ਟਾਈਮ ਹੁੰਦਾ ਸੀ।
ਹੁਣ ਇਹਨੇ ਗੱਡੀ 'ਚ ਹਲੋ ਰਿਆ ਉੱਠਣਾ ਹੀ ਨਹੀਂਗਾ।
ਚਲੋ ਕੋਈ ਨਾ, ਸੋ ਉੱਥੇ ਜਾ ਕੇ ਦਿਖਾਉਂਦੇ ਹਾਂ ਹੁਣ ਤੁਹਾਨੂੰ। ਉਹ ਜੀ ਅਸੀਂ ਪਹੁੰਚ ਗਏ ਦੀਦੀ ਕੇ ਪਿੰਡ। ਸੋ ਜਾਈ ਜਾਂਦੇ ਘਰ ਨੂੰ। ਗਲੀਆਂ ਭੀੜੀਆਂ ਭੀੜੀਆਂ, ਪਤਾ ਨਹੀਂ ਕਿੱਦਾਂ ਦੀਆਂ ਵਾ।
ਲੱਗੇ ਤਾਂ ਨਹੀਂ ਖੁੱਲੀਆਂ, ਲੱਗੇ ਤਾਂ ਨਹੀਂ ਖੁੱਲੀਆਂ। ਮੇਰੇ ਭਰਾ ਨੇ ਆਉਣਾ, ਖੁੱਲੀਆਂ ਕਰ ਦਿਆਂ।
ਆਹ ਦੇਖੋ ਪਿੰਡ ਦਾ ਸਾਨ ਇਹਨਾਂ ਦਾ, ਖੁੱਲੇ ਛੱਡ ਰੱਖੇ।
ਅੱਗੇ ਮਾਡਲ ਵੀ ਜਾਂਦੀ ਐਵੇਂ, ਇੱਕ ਮਾਡਲ ਵੀ ਜਾਂਦੀ ਅੱਗੇ।
ਹੋਰ
ਫਿਰ ਉਹ ਨਾ ਵੀ ਸੁੱਤੋ ਪਿਆ।
ਲੈ। ਹੈਂ?
ਤੇਲ ਨਹੀਂ ਚੋਣਾ ਸੀ ਉਹਨਾਂ ਨੇ।
ਇੱਥੇ ਚੋਣਾ? ਉਹ ਤੇ ਚੋ ਦੇਣਗੇ ਗਾਂ।
ਕੀ ਕਰਨ ਲੱਗ ਗਏ?
ਆਈਆਂ ਤਾਂ ਹੈ ਨਹੀਂ ਇੱਥੇ। ਪੈਸੇ ਵੀ ਦੇਣੇ ਪੈਣਗੇ।
ਹੋਰ।
ਕਿੰਨੇ?
ਹੈ?
ਕਿੰਨੇ?
2 ਰੁਪਈਏ ਦੇ ਦੇ।
1 ਰੁਪਈਆ ਸ਼ਗਨ। ਆਪਣੇ ਕੋਲ 1 ਰੁਪਈਆ ਹੋਣਾ ਵੀ ਨਹੀਂ।
ਕਿੱਧਰ ਗਈ?
1 ਰੁਪਇਆ ਸ਼ਗਨ ਦਾ ਦੇਣਾ।
ਕਿੱਧਰ ਗਈ ਉਹ?
ਨਾ ਤੇਲ ਲੈਣ ਗਈ। ਉਹ ਆ ਗਈ ਨਾ। ਤੇਲ ਲੈਣੇ, ਉਹ ਫੋਨ ਚੱਕ ਕੇ ਲਈ ਆ, ਦੱਸ। ਭੱਜੀ ਫਿਰ।
ਉਹਦੀ ਮੰਮੀ ਗਈ ਲੈਣ, ਔਰ ਇੱਕ ਚੁੱਕੀ ਫਿਰਦੀ ਹੈ ਜੇ।
ਭੱਜੀ ਲਈ ਹੈਗੇ।
ਹਾਂ।
ਚੱਲ ਚੱਲ, ਛੱਡ ਦੇ। ਲੈ, ਇਧਰ ਕਾਕੂ ਨੂੰ ਫੜ।
ਆਈ।
ਇੱਕ ਮਿੰਟ ਰੁਕ ਫਿਰ, ਮੰਮੀ ਨੂੰ ਬੁਲਾਉਂਦੇ ਆ।
ਕੀ?
ਕਾਕੂ।
ਕਿਵੇਂ?
ਮੈਂ ਤੇਲ ਵੀ ਚੋਊਂਗੀ, ਛੱਡੂੰਗੀ ਥੋੜੋ ਤੈਨੂੰ।
ਚੋ ਲੈ, ਇਧਰ ਆਪਦੀ ਦਿਹਾੜੀ ਬਣਾਉਣ ਨੂੰ ਫਿਰਦੀ।
ਮੈਂ ਕਿਹਾ ਮੈਂ ਤੇਲ ਵੀ ਚੋਊਂਗੀ, ਛੱਡੂੰਗੀ ਥੋੜੋ।
ਇਧਰ ਆਪਦੀ ਦਿਹਾੜੀ ਬਣਾਉਣ ਨੂੰ ਫਿਰਦੀ ਆ।
ਸਤਿ ਸ੍ਰੀ ਅਕਾਲ ਪੁੱਤ।
ਅਸੀਂ ਮਾਸੀ।
ਹੋਰ ਕਿਵੇਂ, ਠੀਕ ਹੋ?
ਹਾਂਜੀ ਹਾਂਜੀ, ਵਧੀਆ।
ਆ ਗਿਆ ਕਿ?
ਹੂੰ।
ਤੁਸੀਂ ਫੜੋ, ਤੁਸੀਂ ਫੜੋ।
ਲੈ।
ਏਦਾਂ।
ਮੈਂ ਕਿਹਾ ਜਗ੍ਹਾ ਤੇਰੀ ਲੰਘ ਇੱਕ ਵਾਰੀ।
ਕਿੱਦਾਂ ਫੜੋ? ਲੈ ਫੜੋ।
ਇਹ ਲਿਆ।
ਲਓ ਜੀ।
ਓਏ ਆ ਵਾਹਿਗੁਰੂ।
ਕਿ ਦਾਦੀ ਮੈਂ ਆਪ ਘਰੇ ਮਿਲਣ ਆ ਗਿਆ ਤੈਨੂੰ।
ਸਤਨਾਮ। ਜੀ ਆਏ ਨੂੰ ਪਤਾ, ਜੀ ਆਏ ਨੂੰ।
ਹੂੰ।
ਓਏ।
ਆ ਜਾ। ਸਤਿ ਸ਼੍ਰੀ ਅਕਾਲ ਮੰਮੀ। ਹਾਂ, ਵਧੀਆ ਪਹੁੰਚ ਗਿਆ।
ਨਵੇਂ ਨਵੇਂ ਚਿੱਤ ਤੇ ਪੁਰਾਣੇ ਕਿਹਦੇ ਵਿੱਚ। ਉਹ ਗੱਲ ਬੜੀ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸ੍ਰੀ
ਅੱਛਾ।
ਸਤਿ ਸ਼੍ਰੀ ਅਕਾਲ ਭਾਬੀ।
ਅਕਾਲ। ਸੁੱਤਾ ਪਿਆ।
ਹੋਰ ਵਧੀਆ ਪਹੁੰਚ ਗਏ?
ਸੁੱਤਾ ਘਰੋਂ ਹੀ ਸੁੱਤਾ ਆਇਆ, ਸੁੱਤਾ ਲਿਆਏ ਪਿੰਡੇ ਚ ਜਾ ਕੇ। ਚੱਲ ਕਮਲ।
ਆ ਜਾਓ।
ਚਲੋ।
ਇਹ ਵੀ ਗੁੱਗੂ ਜੀ ਹੈ।
ਲਵੀ ਹਾਊਸ ਦਾ ਹੜ, ਮੈਂ ਕਿਹਾ ਮੰਮੀ ਨੂੰ ਫੜਾਉਣੀ ਆ।
ਵਾਹਿਗੁਰੂ। ਪਾਇਆ ਨਹੀਂ ਕੁਛ ਮੈਂ ਫਿਰ ਪੈਰਾਂ 'ਚ ਹੀ ਪਾਇਆ।
ਕਿੱਥੇ ਜਾਏਂਗੀ?
ਉਧਰ ਅਗਲੇ ਬੰਨੇ ਇੱਧਰ ਦੀ ਆਓ।
ਨਹੀਂ, ਮੇਨ ਗੇਟ 'ਚ ਮੈਂ ਚੋਇਆ ਸੀ ਜਦੋਂ ਗੇਟ ਖੋਲ ਗਏ।
ਅੱਛਾ।
ਅੱਛਾ।
ਆਈ ਮੈਂ ਕਹਿੰਦਾ ਫੋਨ ਚੱਕ ਕੇ ਭੱਜੀ ਫਿਰਦੀ, ਮੈਂ ਕਿਹਾ ਤੇਲ ਤਾਂ ਲੈ ਕੇ ਆਈ ਨਹੀਂ।
ਤਾਂ ਹੀ ਤੇ।
ਮੈਂ ਕਿਹਾ ਫੋਨ ਚੱਕ ਕੇ ਭੱਜੀ ਫਿਰਦੀ ਆ।
ਆ ਜਾਓ। ਨਹੀਂ, ਮੈਂ ਮਮਾ, ਮੈਂ ਉਵੇਂ ਮੈਂ ਖੁਸ਼ੀ ਨਾਲ ਚੋਇਆ, ਮੈਂ ਕਿਹਾ
ਨਾ ਤਾਂ
ਲੈ
ਮੈਂ।
ਅਸੀਂ ਵੀ ਖੁਸ਼ੀ ਨਹੀਂ ਦਿੱਤੇ।
ਪਹਿਲੀ ਵਾਰ ਆਇਆ, ਖੁਸ਼ੀ ਨਾਲ ਦਿੱਤੇ ਅਸੀਂ ਵੀ। ਅਸੀਂ ਵੀ ਖੁਸ਼ੀ ਨਾਲ ਦਿੱਤੇ, ਪਹਿਲੀ ਵਾਰ ਆਇਆ।
ਆ ਗਏ ਜਾਣਾ।
ਲਓ ਵੀ ਤੁਸੀਂ ਫੜੋ।
ਆ ਜਾਓ ਜੀ।
ਫੜ।
ਮੈਂ ਫੜਾਂ?
ਮੰਮੀ ਨੂੰ ਫੜਾ ਦੋ, ਮੰਮੀ ਨੂੰ ਫੜਾ।
ਨਹੀਂ, ਅੰਦਰ ਲੈ ਕੇ ਜਾਓਗੇ ਨਾ ਫਿਰ। ਮੈਂ ਕਿਹਾ ਚਲ ਤੁਸੀਂ ਫੜ ਲਓ।
ਆ ਜਾਓ, ਅੰਦਰ ਹੀ ਬਹਿਣੇ, ਬਾਹਰ ਧੁੱਪ ਹੋਣੀ।
ਚੂ ਚੂ ਕਰਦਾ। ਇਹ ਬੂਟ ਪਾਏ ਨਾ।
ਆਹੋ।
ਲੈ, ਸਾਡਾ welcome.
ਨਹੀਂ, ਮੇਰੇ ਨਵਾਬ ਪੁੱਤ ਦਾ welcome ਆਂਦਾ ਜੀ, ਛੋਟਾ ਜਿਹਾ welcome.
Light ਜਗਾਓ, ਹਨੇਰਾ ਹੋ ਗਿਆ।
ਲੈ ਜਗੋਨੇ ਲਾਈਟਿੰਗ ਇੱਥੇ ਇੰਨੀ ਕੁ ਆ ਜੀ।
ਹੂੰ।
ਹੈ ਲੱਗੀ ਤਾਂ ਵੱਡੀ ਆ, ਬਟ ਇੰਨੀ ਕੁ ਆ।
ਉਧਰ ਸਾਹਮਣੇ।
ਆ ਜਾਓ।
ਚੱਲ।
ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਚਲੋ ਜੀ।
Bhuaa ਜੀ ਦੇ ਘਰੇ ਆ।
ਹੈਂ?
ਇਹ ਸੀ ਜੀ ਤੁਹਾਡੇ ਲਈ ਛੋਟਾ ਜਿਹਾ ਸਰਪ੍ਰਾਈਜ਼।
ਲੈ ਆ ਛੋਟਾ ਵਾ, ਆਈ ਬਹੁਤ ਆ।
ਤਾਂ ਕਹਿੰਦੀ ਛੋਟਾ ਜਿਹਾ ਸਰਪ੍ਰਾਈਜ਼।
ਛੋਟਾ ਥੋੜਾ। ਉੱਠੋ।
ਬੂਈ ਦਾ ਘਰ ਆ ਗਿਆ ਪੁੱਤ।
ਆਹੋ, ਭੂਆ ਕੇ ਕੇਕ ਕੱਟੋ ਆਣ ਕੇ।
ਸਹੀ ਗੱਲ ਆ।
ਤਾਂ ਕਿ ਭੂਆ ਕੇ ਕੇਕ ਕੱਟੋ, ਉੱਠੋ।
ਆਹੋ।
ਫੁੱਫੂ ਕਣਕ ਬੀਜਣ ਗਿਆ।
ਉੱਠ ਓਏ।
ਕਿਤੇ ਨਹੀਂ।
ਓਏ ਆ ਦੇਖ ਕੀ ਓਏ, ਆ ਉੱਠ ਉੱਠ।
ਆ ਜਾ, ਕੰਮ ਵੀ ਕਰਨਾ ਹੀ ਆ। ਤਾਂ ਹੀ ਕੰਮ ਵੀ ਕਰਨਾ ਹੀ ਆ। ਹੋਰ ਠੀਕ ਹੈ ਭੈਣ ਜੀ?
ਹਾਂਜੀ ਠੀਕ ਹੈ, ਤੁਸੀਂ ਸੁਣਾਓ, ਹੋਰ ਕੀ ਹਾਲ ਸਿਹਤਾਂ ਦੇ?
ਠੀਕ ਠਾਕ, ਵਧੀਆ। ਜਦੋਂ ਤੁਸੀਂ ਆਉਣਾ ਹੈ।
ਮੈਂ ਮੰਮੀ ਨੂੰ ਕਹਿਣਾ ਹਾਏ ਭੁੱਖ ਲੱਗੀ, ਮੰਮੀ ਕਹਿੰਦੀ ਚਾਹ ਬਣਾ ਲਾ।
ਓਏ ਉੱਠ ਓਏ, ਆ ਕੇਕ ਆਇਆ, ਕੇਕ ਖਾ ਲਓ।
ਓਏ ਹੁੰਡੀ।
ਇਧਰ ਬੂਟ ਦੇਖੋ ਬਾਪੂ ਵਾਲੇ ਪਾਏ।
ਓਏ ਓਏ, ਕਿੱਦਾਂ ਸੋਹਣਾ ਲੱਗਦਾ, ਵੇਖ ਵੇਖ ਵੇਖ। ਪੈਰ ਦੇ ਵਿੱਚ ਭੱਜੇ ਫਿਰਦੇ ਹੋਣੇ ਹੱਲੇ ਤੇ।
ਭੱਜੇ ਫਿਰਦੇ।
ਹੈ ਓਏ,
ਕੱਲ ਲੈ ਕੇ ਆਏ ਸੀ, ਕਹਿੰਦੇ ਪਾ ਕੇ ਜਾਵਾਂਗੇ।
ਕਹਿੰਦਾ ਭੂਆ ਦਾ ਕੇਕ
ਓਏ
ਮੈਂ ਕਿਹਾ
ਖਾਣਾ।
ਉੱਠ ਗਿਆ, ਉੱਠ ਗਿਆ।
ਪਾ ਕੇ ਜਾਣੇ ਭੂਆ ਕੋ,
ਅੱਖ ਖੋਲੀ ਫੇਰ ਮੀਚ ਲਈ, ਵੇਖੀ। ਉੱਠ
ਭੂਆ ਦਾ
ਭੂਆ ਕੋ ਜਾਣਾ।
ਜਾ, ਉਹ ਬੂਈ ਦਾ ਘਰ ਆ ਗਿਆ,
ਘਰ ਆ ਗਿਆ ਪੁੱਤ,
ਹਾਂ,
ਬੂਈ ਦਾ।
ਬੂਈ ਦਾ ਘਰ ਆਇਆ।
ਜਦੋਂ ਜਦੋਂ ਕਹਿੰਦਾ ਨਾ ਉਦੋਂ ਐਂ ਲਾਲ ਕਰ ਲੈਂਦਾ ਰੰਗ।
ਬੂਈ ਦਾ ਘਰ ਆ ਗਿਆ ਪੁੱਤ।
ਕੋਈ ਪਤਾ ਨਹੀਂ, ਕੱਲ ਕੱਲ ਮਾਮਿਆਂ ਦੇ ਵੀ ਗਿਆ, ਉੱਥੇ ਵੀ ਐਵੇਂ ਤੇ
ਬੂਈ ਤਾਂ ਭੱਜੀ ਫਿਰਦੀ।
ਸੁੱਤਾ ਰਿਹਾ ਘਰੇ ਆਣ ਕੇ ਲੱਗਾ।
ਮੈਂ ਕਿਹਾ ਉਹਨੇ ਕਿਹੜਾ।
ਕਿਤੇ ਉਦੋਂ ਤੁਹਾਡੇ ਵਾਲੇ ਤਰ੍ਹਾਂ ਚੱਲੇ ਨਾ। Welcome Nawab Singh ਦਾ। Nawab ਸਿੰਘ ਨੂੰ ਕੋਈ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ ਹੈ
ਉੱਠ ਉੱਠ ਜਾ, ਉੱਠ ਜਾ, ਉੱਠ ਜਾ, ਉੱਠ ਜਾ।
ਨਹੀਂ, ਇਹਨੇ ਅੱਖਾਂ ਗੇੜੀਆਂ ਨਹੀਂ,
ਨਵਾਬ। ਹਾਂਜੀ,
ਇੱਕ ਅੱਖ ਖੋਲ ਕੇ ਦੇਖ,
ਗੇੜੀਆਂ ਨਹੀਂ ਅੱਖਾਂ।
ਖੋਲ ਕੇ ਮਾੜਾ ਜਿਹਾ ਦੇਖਦਾ। ਲਓ ਜੀ, ਕੱਟੋ ਬਈ ਤਿੰਨੇ ਜਣੇ।
ਇੱਕ ਅੱਖ ਖੋਲ ਕੇ ਦੇਖਦਾ। ਲੈ ਵੀ ਫੜੋ।
ਕੱਟੋ ਜੀ, ਕੱਟੋ ਕੇਕ, ਕੱਟੋ ਜੀ। Welcome ਸਾਡੇ Nawab ਸਿੰਘ ਦਾ। ਸਾਡੇ Nawab ਸਿੰਘ ਨੂੰ ਕੋਈ ਪਤਾ ਨਹੀਂ ਮੈਂ ਕਿੱਥੇ ਆਇਆ ਹੈ ਨਵਾਬ।
ਕਾਕੂ।
ਹੋਣਾ ਮਾੜਾ ਜਿਹਾ ਲਈ, ਮਾੜਾ ਜਿਹਾ, ਮਾੜਾ ਜਿਹਾ, ਮਾੜਾ ਜਿਹਾ।
ਓਏ,
ਬਸ ਸ਼ਗਨ ਨਹੀਂ ਕਰਨਾ ਬਸ।
ਮੂੰਹ ਬੋਲ ਵੇ ਕਰਦਾ।
ਮੰਮਾ ਨੇ ਖਾ ਲੈਣਾ ਕਿ ਆਪਾਂ ਨੂੰ ਅਸਰ ਹੋ ਜਾਣਾ ਵਾ, ਹੈਨਾ ਵੀ।
ਦੁੱਧ ਦੁੱਧ ਮੰਮੀ ਦਾ ਪੀਣਾ।
ਹਾਂ, ਤਾਂ ਹੀ ਕਹਿੰਦੀ।
ਮੰਮੀ, ਮੰਮੀ।
ਲਓ ਜੀ, ਆ ਥੋੜਾ ਪੈਕਿੰਗ ਰੱਖ ਲਈ ਆ, ਪੈਕਿੰਗ ਤੇ ਧਿਆਨ ਨਹੀਂ ਦੇਣਾ। ਆ ਸਾਡੀ Nawab ਦਾ ਗਿਫਟ।
ਹਲੋ।
ਹਾਂ, ਓਏ ਅੱਖ ਖੋਲ ਕੇ ਦੇਖਿਆ ਗਿਫਟ, ਅੱਖ ਖੋਲ ਕੇ ਦੇਖਿਆ ਹੈ।
ਅਬੂ ਨੇ ਗਿਫਟ ਦਿੱਤਾ। ਉੱਠ ਕੇ ਵੀ ਵੇਖ ਲਾ।
ਉੱਠ ਓਏ, ਓਏ ਉੱਠ।
ਤਾਂ ਹੀ ਕਿਹਾ ਭੂਆ ਦਾ ਗਿਫਟ ਦਿੱਤਾ, ਉਹ ਵੀ ਦੇਖ ਲਾ।
ਹਾਂ, ਖੋਲੋ ਖੋਲੋ ਗਿਫਟ ਖੋਲੋ।
ਰਾਤ ਨੂੰ ਤਾਂ ਖੇਡਦਾ ਹੋਣਾ ਕਿ
ਹਾਂ, ਥੋੜੀ ਜਿਹੀ ਪੈਕਿੰਗ ਸੀਜ਼ਰ ਦਿੰਨੀ ਮੈਂ ਨਾ।
ਚਲੋ ਬਈ ਕਰੋ।
ਚਾਹੀਦਾ ਸੀ ਕਵਰ।
ਨੋ ਨੋ,
ਕੀ ਕਰ।
ਬਸ
ਨਾ ਨਾ, ਸੀਜ਼ਰ
ਉੱਠ ਜਾ।
ਉਹ ਵੀ ਕਹਿੰਦਾ ਮੇਰਾ ਕੇਕ ਖੋਲਣ ਲੱਗੇ ਵੇਖੀ ਚੂ ਚੂ ਕਰਦਾ ਨਾ।
ਉੱਠ ਗਿਆ, ਉੱਠ ਗਿਆ, ਉੱਠ ਜਾ। ਆਹੋ
ਹੂੰ।
ਭਾਈ, ਗਿਫਟ ਫੁੱਫੂ ਲਿਆਇਆ ਵਾ, ਢਿੱਲੋਂ ਆਇਆ ਸੀ। ਮੈਂ ਕਿਹਾ ਮੇਰੇ ਕੋਲ ਤਾਂ ਜਾ ਨਹੀਂ ਹੋਣਾ।
ਅਸੀਂ ਨੌ ਸੱਸ ਜਾਣਾ ਸਾਨੂੰ ਔਖਾ ਨਾ।
ਹਲੋ।
ਬਈ ਹੁਣ ਇਸ ਟਾਈਮ
ਸੂਟ ਹੀ ਹੈ ਨਹੀਂ, ਸੂਟ ਹੀ ਸੂਟ ਲਈ ਜਾਂਦਾ, ਵੇਖ ਲਾ।
ਗੱਲ ਸੁਣ, ਹੁਣ ਇਸ ਟਾਈਮ ਤਾਂ ਸੂਟਾਂ ਦੀ ਲੋੜ ਆ।
ਹਾਂ, ਤਾਂ ਬਹੁਤ ਆ।
ਹਾਲੇ ਸਾਨੂੰ ਲੋੜ ਨਹੀਂ ਗੀ।
ਹੋਰ ਮਾੜੇ ਜਿਹੇ ਵੱਡੇ ਹੀ ਹੁੰਦੇ ਫਿਰ, ਐਂ ਥੋੜਾ ਜਿਹਾ ਫਿਰ।
ਥੋੜਾ ਬਹੁਤਾ ਆ ਜਾਊ। ਗਰਮ ਆ।
ਆ ਦੇਖ।
ਮੈਂ ਕਿਹਾ ਹੁਣ ਖਿਲੌਣੇ ਤਾਂ ਹਾਲੇ ਲੋੜ ਨਹੀਂ ਗੀ, ਜਦੋਂ ਲੋੜ ਹੋਊਗੀ ਉਦੋਂ। ਕੈਸਾ ਲਗਾ?
ਸੋਹਣਾ ਵੀ।
ਸੁੰਦਰ ਲਗਾ।
ਗਰਮੀ ਭਾਗੀ ਕਰੇ ਰੱਬ।
ਮੈਨੂੰ
ਆ ਜਿਹੜਾ ਪਾਇਆ ਉਹ ਵੀ ਇਦਾਂ ਦਾ ਹੀ ਮੋਟਾ ਹੀ ਆ। ਇਹ ਤਾਂ ਪਾਇਆ ਹੈ ਜਿਹੜਾ।
ਲਓ, ਵਧਾਈ ਕੱਢ ਲਈਏ, ਵਧਾਈ ਦੇ ਦਈਏ ਦੀਦੀ ਨੂੰ, ਕਿ ਨਹੀਂ? ਨਾਲੇ ਫੋਟੋਆਂ ਫਾਟਾਂ ਕਰ ਲਈਏ। ਹੈਂ? ਹਾਂ, ਗਾੜੀ ਪਿਆ। ਆਈ, ਆਈ ਆ। ਆਈ ਆ ਲੇਜ਼, ਹਾਂ।
ਉਹ ਗਾੜੀ ਪਿਆ ਸੀ।
ਗਾੜੀ ਹੈਗੀ, ਗਾੜੀ ਆ ਫਿਰ, ਗਾੜੀ, ਗਾੜੀ ਪਿਆ ਆ। ਉਦਾਂ ਹੀ ਆ, ਰੱਖ ਦੇ ਵਿੱਚ। ਇਹਨੂੰ ਕਿਹਾ ਉਹਦੀ ਵਧਾਈ ਚੱਕ ਕੇ ਜਾਓ।
ਨਾ, ਚੱਕ ਕੇ ਲਿਆਓ ਆਪੇ। ਚਲੋ।
ਆ ਦੀਦੀ।
ਵਧਾਈ ਵੀ ਮੈਂ ਚੱਕ ਕੇ
ਹਾਂ, ਆ ਰੱਖ ਦੇ ਨਾ ਡੱਬੇ ਵਿੱਚ।
ਕਿਹੜੇ?
ਪਰ ਆ ਵੀ ਕੱਢ ਹੀ ਰੱਖ, ਰੱਖ ਹੀ ਲਾ ਉੱਥੇ।
ਵਿੱਚ ਰੱਖ।
ਤਾਈ ਹੱਸਦੀ ਵਧਾਈ ਵੀ ਮੈਂ ਚੱਕ ਕੇ ਜਾਵਾਂ, ਹੈਂ? ਲੈ ਫੜਾ ਦੇ।
ਖੋਲ ਨਾ। ਇਹ ਮੈਂ ਉਹਨੂੰ ਕਿਹਾ, ਮੈਂ ਕਿਹਾ ਦੂਜਾ, ਓਏ ਹੋ ਗਿਆ ਫੋਨ।
ਉਹ ਫੋਨ ਕੱਚੇ ਥਾਂ ਤੇ ਡਿੱਗੂ, ਕੀ ਉਹ ਉਹਨੂੰ ਹੋ ਚੱਲਿਆ? ਫੋਨ ਫੋਨ ਚੀਕਾਂ ਮਾਰਨ ਡਈਆਂ।
ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਦੂਜਿਆਂ ਚ ਸਭ
ਬੰਦੇ ਆ ਕਿ ਪਜਾਮੇ ਆ, ਤੁਹਾਡੇ ਤੋਂ ਸਮਾਨ ਹੀ ਨੀ ਚੱਕਿਆ ਜਾਂਦਾ। ਨਿਹਾਲ ਚਾੜਨੀ।
ਆਹੋ। ਆਇਆ ਬੜਾ ਗੰਢ ਤਾਂ ਉਹਨੂੰ ਦਿੱਤੀ ਨਹੀਂ ਢੰਗ ਨਾਲ ਤੂੰ।
ਜਿਵੇਂ ਵਿੱਚ ਰੱਖਿਆ।
ਵਧਾਈ ਵੀ ਆਪ ਫੜ ਕੇ ਲਿਆਉਣੀ ਆ।
ਆਹੋ।
ਵਧਾਈ ਵੀ ਨਹੀਂ ਸਾਡੀ ਰਸੋਈ ਤੱਕ ਪਹੁੰਚੀ।
ਐਂ ਹੀ ਆ ਫਿਰ।
ਓਏ ਓਏ। ਲੈ, ਮੰਮਾ ਨੂੰ ਫੜਾ ਦੋ ਮੰਮਾ।
ਕੀ ਆ? ਜੇ ਕੋਈ ਹੈਗਾ ਫੜਾਉਣ ਵਾਲਾ।
ਮਾਸੀ ਨਾਲ ਹੀ ਕਿਹੜੀ ਆ?
ਆਹ, ਉਹਨਾਂ ਦੀ ਤੇਰੇ ਕੋਲ।
ਹਾਂ।
ਠੀਕ।
ਵਧਾਈ। ਹਾਂ। ਜੀ ਆਈ ਨੂੰ ਹੈ।
ਚਲੋ ਜੀ। ਉਹ ਆਵਦੀ ਮਿਠਾਈ ਦੇ ਅੰਦਰ ਲਈ ਜਾਂਦੀ।
ਅਸੀਂ ਸਾਰੇ ਲੈ ਜਾਣੀ ਆ। ਆਹੋ। ਤੁਸੀਂ ਜਾਣੇ, ਤੁਹਾਡਾ ਕੰਮ ਜਾਣੇ।
ਠੀਕ ਹੈ, ਟਾਟਾ, ਬਾਏ ਬਾਏ।
ਨਹੀਂ, ਅਸੀਂ ਆ ਵੀ ਸਮਾਨ ਲੈਣਾ ਨਾਲ। ਆਹੋ, ਨਾ, ਕੋਈ ਨਹੀਂ।
ਅੱਜ ਤੇ ਭੂਆ ਕੋਲੇ ਵਧਾਈ ਹੁਣ ਪਹੁੰਚ ਗਈ। ਆ ਰਹੀ ਭੂਆ। ਹਾਂ, ਵਧਾਈ ਮਿਲ ਗਈ ਤੁਹਾਨੂੰ?
ਵਧਾਈ ਖਾ ਕੇ ਮਿਠਾਈ ਤੇ ਹੋਰ ਮੋਟੀ ਹੋ ਗਈ।
ਫੁੱਫੜ। ਨਹੀਂ, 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 ਜਿਹੜੀ 5 ਕਿਲੋ ਵਧਾਈ ਆਈ ਆ, ਉਹ ਕੱਲੀ ਭੂਆ ਨੇ ਥੋੜੀ ਖਾਣੀ ਆ।
ਮੇਰਾ ਨਾਮ ਤਾਂ ਨਹੀਂ ਲਿਖਿਆ ਤੁਸੀਂ ਉਹਦੇ 'ਚ?
ਤੇ ਉਹ
ਮੈਨੂੰ ਐਂ ਤਾਂ ਕਹਿ ਦਿੰਦੇ, ਲੈ ਵੀ ਮੁੰਡੇ ਦੇ ਫੁੱਫੜ ਲੱਡੂ 2 ਕਿਲੋ ਤੇਰੇ ਲਈ ਆ।
ਨਹੀਂ, ਨਹੀਂ, ਉਹ ਜੀਜਾ, ਉਹ ਜਿਹੜੇ ਉਹ ਚ ਹੈਗੇ ਨਾ ਜਿਹੜੇ ਆਹ ਲੱਡੂ। ਲੱਡੂ ਆ, ਉਹ 3 ਕਿਲੋ, ਜਿਹੜੇ ਲੱਡੂ 3 ਕਿਲੋ ਆ, ਉਹ 3 ਕਿਲੋ ਲੱਡੂ ਤੁਹਾਡੇ ਵਾਸਤੇ ਹੀ ਆ।
ਲੱਡੂ ਖਾਣੇ ਨਹੀਂ, ਮੈਂ ਬਈ ਜੂਲੀ ਮੰਗਾਈ ਸੀ ਆਪਦੇ ਲਈ। ਉਹ ਤੇ ਲੈ
ਇਹ ਕਹਿੰਦਾ ਮੇਰੇ ਲਈ ਜੁੱਲੀ ਆ।
ਜੂਲੀ ਫਿਰ ਸਵੇਰੇ ਲਿਆ ਦਾਂਗੇ, ਹੋਰ ਤਾਂ ਕੀ ਕਰ ਸਕਦੇ ਹਾਂ।
ਨਾ ਨਾ ਨਾ
ਜੂਲੀ ਕਹਿੰਦਾ ਪਹਿਲੇ ਜੂਲੀ ਆਵੇ।
ਨਾ, ਮੁੰਡੇ ਦਾ ਫੁੱਫੜ ਗੁੱਸੇ ਆ।
ਉਹ ਫਿਰ ਕਿਲੋ ਜੂਲੀ ਆ ਜੂਗੀ ਸਵੇਰੇ ਤੁਹਾਡੇ ਵਾਸਤੇ।
ਨਾ, ਮੁੰਡੇ ਦਾ ਫੁੱਫੜ ਗੁੱਸੇ ਆ।
ਕਹਿੰਦਾ ਮੈਂ ਤਾਂ ਮੁੰਡੇ ਦੇ ਵਿਆਹ ਤੇ ਲੇਟੂੰਗਾ।
ਜੇ ਆਪਾਂ ਸਾਰੇ ਵਧਾਈ ਵਾਲੇ ਤਾਂ ਜੂਲੀ ਦੇਣੀ ਹੋਵੇ, ਆਪਾਂ ਤਾਂ ਆਪਣਾ ਤਾਂ ਭੈਣ ਚੋਦ ਸਾਰਾ ਕੁਝ ਵਿਕ ਜਾਵੇ, ਮੈਂ ਕਹਿੰਦਾ ਹਨਾ,
ਹੋਰ
ਦੁਬਾਰਾ ਨਿਕਲ ਜੇ।
ਹਨਾ ਸਹੀ ਹੈ ਕਿ ਜੀਜਾ? ਕਿੰਨੇ ਖਰਚਾ ਆਊਗਾ? ਮਤਲਬ 40,000 ਰੁਪਏ ਆ ਜਾਊਗਾ?
ਆਰਾਮ ਨਾਲ।
ਆ ਜਾਊਗਾ ਨਾ?
ਅਗਲੇ ਨੂੰ ਚੱਕ ਕੇ, ਅਗਲੇ ਨੂੰ ਚੱਕ ਕੇ ਜਦੋਂ
ਹੋਰ।
ਚੱਲ ਛੱਡ ਦੇ, ਰਹਿਣ ਦੇ ਕਿਸੇ ਨੂੰ। ਚੱਲ ਛੱਡ। ਚਲੋ ਹੁਣ ਕਰਦੇ ਆਪਾਂ ਵਲੋਗ the and. ਸੋ ਤੁਹਾਨੂੰ ਅੱਜ ਦਾ ਵਲੋਗ ਕਿੱਦਾਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਆਪਣਾ ਵਲੋਗ ਵਧੀਆ ਲੱਗਿਆ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਆਪਾਂ ਅਗਲੇ ਵਲੋਗ 'ਚ, ਤਦ ਤੱਕ ਲਈ ਧੰਨਵਾਦ, ਬਾਏ ਬਾਏ।
ਅਸੀਂ ਨਹੀਂ ਕਰਦੇ ਅਸੀਂ।